ਪੋਲਟਰੀ ਫਾਰਮਿੰਗ 'ਚ ਦੋਸਤੋ ਕਰੇਟ ਲਾਉਣੇ ਕਿਉਂ ਜ਼ਰੂਰੀ ਨੇ? ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਹੀ ਜਾਣਦੇ ਹੋਵੋਗੇ ਕਿ ਤੁਸੀਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸੈਟਅਪ 'ਚ ਦੇਖਿਆ ਹੋਊਗਾ ਕਿ ਫਾਰਮਾਂ 'ਚ ਕਰੇਟ ਰੱਖੇ ਹੁੰਦੇ ਨੇਗੇ, ਉਹ 'ਚ ਤੂੜੀ ਵਗੈਰਾ ਧਰੀ ਹੁੰਦੀ ਹੈਗੀ, ਉਹ ਕਰੇਟ ਰੱਖੇ ਹੁੰਦੇ ਨੇ। ਉਹ ਕਿਉਂ ਜ਼ਰੂਰੀ ਨੇ ਕਰੇਟ ਲਾਉਣੇ ਤੇ ਕੀ ਕੀ ਉਹਨਾਂ ਦੇ ਫਾਇਦੇ ਨੇ, ਆਪਾਂ ਇਸ ਵਿਸ਼ੇ ਤੇ ਅੱਜ ਪੂਰੀ ਗੱਲਬਾਤ ਕਰਾਂਗੇ। ਇਹਦੇ ਨਾਲ ਆਂਡੇ ਦੀ ਪ੍ਰੋਡਕਸ਼ਨ ਕਿਵੇਂ ਵਧੂਗੀ, ਇਹ ਸਾਰੀਆਂ ਗੱਲਾਂ ਤੇ ਅੱਜ ਆਪਾਂ ਚਾਨਣਾ ਪਾਵਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਪੂਰੀ ਵੀਡੀਓ ਦੇਖੋ ਅਖੀਰ ਤੱਕ, ਤਾਂ ਜੋ ਤੁਸੀਂ ਪੂਰੀ ਜਿਹੜੀ ਗੱਲਬਾਤ ਸਮਝ ਸਕੋ। ਛੋਟੀ ਜਿਹੀ ਵੀਡੀਓ ਹੋਊਗੀ, ਕੋਈ ਖਾਸ ਵੱਡੀ ਨਹੀਂ ਹੋਣੀ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। ਦੋਸਤੋ, ਜਦੋਂ ਮੁਰਗੀ ਆਂਡੇ ਤੇ ਆਉਣ ਵਾਲੀ ਹੁੰਦੀ ਆ, ਉਦੋਂ ਜਿਹੜੇ ਫਾਰਮ 'ਚ ਜਾਂ ਫਿਰ ਖੁੱਡੇ 'ਚ ਜਾਂ ਸੈਟਅਪ ਕਹਿ ਲਓ ਤੁਸੀਂ, ਇਹਨਾਂ ਦੇ ਕਰੇਟ ਰੱਖਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਉਹ ਕਿਉਂ ਜ਼ਰੂਰੀ ਨੇ? ਪਹਿਲਾਂ ਤਾਂ ਰੱਖ ਕਿਹੜੇ ਸਕਦੇ ਹਾਂ ਕਰੇਟ ਆਪਾਂ, ਉਹ ਗੱਲ ਕਰਦੇ ਹਾਂ ਕਿਹੜੇ ਕਰੇਟ ਹੁੰਦੇ ਨੇਗੇ। ਇਹ ਦੋਸਤੋ ਆਮ ਕਰੇਟ ਜਿਹੜੇ ਆਪਾਂ ਸਬਜ਼ੀਆਂ ਵਾਲੀਆਂ ਦੁਕਾਨਾਂ ਤੇ ਦੇਖਦੇ ਹਾਂ, ਫਲ ਫਰੂਟਾਂ ਵਾਲੀਆਂ ਦੁਕਾਨਾਂ ਤੇ ਦੇਖਦੇ ਆਂਗੇ, ਉਹਨਾਂ ਤੇ ਅਕਸਰ ਹੀ ਜਿਹੜੇ ਕਰੇਟ ਰੱਖੇ ਹੁੰਦੇ ਨੇਗੇ ਚੌਰਸ, ਤੇ ਉਹ ਕਰੇਟ ਜਿਹੜੇ ਆਪਾਂ ਇਹਨਾਂ ਦੇ ਖੁੱਡੇ 'ਚ ਰੱਖਣੇ ਆਂਗੇ। ਉਹ ਕਰੇਟ ਰੱਖਣ ਦਾ ਕਿਹੜਾ ਸਹੀ ਸਮਾਂ ਗਾ? ਕਿਉਂਕਿ ਜੇਕਰ ਉਹ ਸਹੀ ਸਮੇਂ ਤੇ ਆਪਾਂ ਰੱਖਾਂਗੇ ਤਾਂ ਹੀ ਕਰੇਟ ਰੱਖਣ ਦਾ ਫਾਇਦਾ ਗਾ। ਜੇਕਰ ਆਪਾਂ ਉਹਨੂੰ ਸਹੀ ਸਮੇਂ ਤੇ ਨਾ ਰੱਖਿਆ ਜਾਂ ਫਿਰ ਆਪਾਂ ਲੇਟ ਹੋ ਗਏ ਜਾਂ ਫਿਰ ਪਹਿਲਾਂ ਰੱਖਤੇ, ਤਾਂ ਜਿਹੜਾ ਉਹਦਾ ਫਾਇਦਾ ਆਪਾਂ ਨੂੰ ਬਿਲਕੁਲ ਵੀ ਨਹੀਂ ਹੋਊਗਾ। ਸੋ ਆਪਾਂ ਇਹੀ ਅੱਜ ਤੁਹਾਨੂੰ ਦੱਸਾਂਗੇ ਕਿ ਕਿਹੜੇ ਸਮੇਂ ਰੱਖਣੇ ਚਾਹੀਦੇ ਨੇ ਕਰੇਟ, ਕਿਵੇਂ ਉਹਦੇ ਨਾਲ ਆਂਡੇ ਦੀ ਜਿਹੜੀ ਪ੍ਰੋਡਕਸ਼ਨ ਵਧੂਗੀ। ਦੋਸਤੋ, ਆਪਾਂ ਹੁਣ ਗੱਲਬਾਤ ਕਰਦੇ ਹਾਂ ਕਰੇਟ ਕਦੋਂ ਰੱਖੇ ਜਾਂਦੇ ਨੇ। ਕਰੇਟ ਦੋਸਤੋ ਉਦੋਂ ਰੱਖੇ ਜਾਂਦੇ ਨੇ ਜਦੋਂ ਆਪਣੀ ਮੁਰਗੀ ਆਂਡੇ ਤੇ ਆਉਣ ਵਾਲੀ ਹੋਵੇ। ਮੇਰਾ ਕਹਿਣ ਤੋਂ ਭਾਵ ਕਿ ਆਪਣੀ ਮੁਰਗੀ ਦੀ ਏਜ ਜਦੋਂ ਤਕਰੀਬਨ 4, 4.5 ਮਹੀਨੇ ਹੋ ਜੇ, ਉਦੋਂ ਉਹ ਆਂਡੇ ਤੇ ਆਉਣ ਵਾਲੀ ਹੁੰਦੀ ਆ, ਤਾਂ ਤੁਸੀਂ ਕਰੇਟ ਰੱਖ ਸਕਦੇ ਹੋਗੇ। ਕਰੇਟ ਰੱਖਣ ਦਾ ਸਹੀ ਸਮਾਂ ਇਹੀ ਆ, ਜਦੋਂ ਤੁਹਾਡਾ ਬੱਚਾ, ਤੁਹਾਡਾ ਜਾਨਵਰ 4.5 ਮਹੀਨਿਆਂ ਦਾ ਹੋ ਗਿਆ, 4 ਜਾਂ 4.5 ਮਹੀਨਿਆਂ ਦਾ ਹੋ ਗਿਆ, ਤਾਂ ਇਹ ਤੁਸੀਂ 30 ਦਿਨਾਂ ਦੇ ਵਿੱਚ ਵਿੱਚ ਇਹਨਾਂ ਦੇ ਜਿਹੜੇ ਕਰੇਟ ਲਗਾ ਦੇਣੇ ਨੇਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਰੇਟ ਲਾਉਣੇ ਕਿਉਂ ਜ਼ਰੂਰੀ ਨੇ। ਕਰੇਟ ਦੋਸਤੋ ਇਸ ਕਰਕੇ ਲਾਉਣੇ ਜ਼ਰੂਰੀ ਨੇਗੇ ਕਿਉਂਕਿ ਮੁਰਗੀਆਂ ਦੀ ਆਦਤ ਹੁੰਦੀ ਹੈਗੀ ਇੱਕ ਲੁਕਵੀਂ ਜਗ੍ਹਾ 'ਚ ਆਂਡਾ ਦੇਣ ਦੀ। ਤੁਸੀਂ ਅਕਸਰ ਹੀ ਦੇਖਦੇ ਹੋਵੋਗੇ, ਜਿਹੜੇ ਵੀਰ ਪੋਲਟਰੀ ਫਾਰਮਿੰਗ ਦਾ ਕੰਮ ਕਰਦੇ ਨੇਗੇ ਜਾਂ ਫਿਰ ਨਵੇਂ ਪੋਲਟਰੀ ਫਾਰਮਿੰਗ 'ਚ ਆਏ ਨੇ ਵੀਰ, ਚਾਹੇ ਉਹ 10-20 ਮੁਰਗੀਆਂ ਰੱਖਦੇ ਨੇ, ਚਾਹੇ ਕੋਈ 500, 1000 ਰੱਖਦਾ, ਤਾਂ ਤੁਸੀਂ ਇਹ ਅਕਸਰ ਹੀ ਦੇਖਦੇ ਹੋਵੋਗੇ ਕਿ ਜਿਹੜੇ ਆਂਡੇ ਪਏ ਹੁੰਦੇ ਨੇ ਉਹ ਲੁਕਵੀਂ ਜਗ੍ਹਾ ਤੇ ਪਏ ਹੁੰਦੇ ਨੇ। ਮੁਰਗੀਆਂ ਲੁਕਵੀਂ ਜਗ੍ਹਾ ਤੇ ਆਂਡਾ ਦੇਣਾ ਪਸੰਦ ਕਰਦੇ ਨੇ, ਮਤਲਬ ਕਿ ਪ੍ਰਾਈਵੇਸੀ ਉਹ ਭਾਲਦੀਆਂ ਨੇਗੀਆਂ। ਜੇਕਰ ਉਹਨਾਂ ਨੂੰ ਪ੍ਰਾਈਵੇਸੀ ਆਪਾਂ ਸਹੀ ਪ੍ਰਕਾਰ ਨਾਲ ਦੇ ਦਾਂਗੇ ਤਾਂ ਆਂਡੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਵੱਧ ਜੂਗੀ। ਸੋ ਜਿਹੜਾ ਕਰੇਟ ਲਾਉਣ ਦਾ ਤੁਹਾਨੂੰ ਮੈਂ ਸਮਾਂ ਦੱਸਤਾ। ਦੂਸਰਾ, ਕਰੇਟ ਲਾਉਣੇ ਕਿਉਂ ਜ਼ਰੂਰੀ ਨੇ? ਕਿਉਂਕਿ ਮੁਰਗੀ ਪ੍ਰਾਈਵੇਸੀ ਭਾਲਦੀ ਹੁੰਦੀ ਹੈ, ਉੱਥੇ ਆਂਡੇ ਦੀ ਪ੍ਰੋਡਕਸ਼ਨ ਤੁਹਾਡੇ ਆਟੋਮੈਟਿਕ ਹੀ ਵਧੂਗੀ। ਚਾਹੇ ਤੁਸੀਂ ਖੁੱਡਾ ਪਾਇਆ ਹੋਵੇਗਾ, ਉਹ 'ਚ ਵੀ ਤੁਸੀਂ ਛੋਟੇ ਕਰੇਟ ਰੱਖ ਸਕਦੇ ਹੋ। ਜੇ ਤੁਸੀਂ ਕਰੇਟ ਨਹੀਂ ਰੱਖ ਸਕਦੇ ਜਾਂ ਨਹੀਂ ਲਿਆ ਸਕਦੇ ਜਾਂ ਫਿਰ ਤੁਹਾਡਾ ਖੁੱਡਾ ਛੋਟਾ ਗਾ, ਤਾਂ ਤੁਸੀਂ ਕੀ ਕਰਨਾਗਾ, ਇੱਟਾਂ ਦਾ ਘੇਰਾ ਬਣਾ ਲੈਣਾ। ਜਿਸ ਤਰ੍ਹਾਂ ਚੌਰਸ ਇੱਟਾਂ ਦਾ ਘੇਰਾ ਬਣਾ ਕੇ ਛੋਟਾ ਜਿਹਾ, ਜਿਹ 'ਚ ਮੁਰਗੀ ਬੈਠ ਸਕੇ, ਉਹਦੇ ਉੱਤੇ ਤੂੜੀ ਪਾ ਦਿਓ। ਉੱਥੇ ਉਹ ਜਿਹੜਾ ਆਂਡਾ ਦੇ ਸਕੂ ਆਰਾਮ ਨਾਲ ਤੇ ਉਹ ਅਲੱਗ ਸਫੀਸ਼ੈਂਟ ਜਗ੍ਹਾ ਬਣ ਜੂਗੀ ਉਹਦੇ ਲਈ ਤੇ ਉੱਥੇ ਹੀ ਆਂਡੇ ਮੁਰਗੀਆਂ ਦੇਣਗੀਆਂ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਆਪਾਂ ਨੂੰ ਫਾਇਦਾ ਕੀ ਹੋਊ ਆਪਾਂ ਨੂੰ ਉਹ ਚੀਜ਼ ਦਾ। ਇੱਕ ਤਾਂ ਆਂਡੇ ਦੀ
ਇੱਕ ਤਾਂ ਦੋਸਤੋ ਆਂਡੇ ਦੀ ਪ੍ਰੋਡਕਸ਼ਨ ਵੱਧ ਗਈ, ਦੂਸਰਾ ਜਿਹੜਾ ਮੁਰਗੀਆਂ ਆਂਡੇ ਦੇਣਗੀਆਂ ਉਹ ਆਂਡਾ ਬਿੱਠ ਲੱਗਣ ਕਾਰਨ ਉਹ ਖਰਾਬ ਨਹੀਂ ਹੋਊਗਾ, ਕਿਉਂਕਿ ਆਪਾਂ ਉਹਦੀ ਇੱਕ ਅਲੱਗ ਜਗ੍ਹਾ ਬਣਾਤੀ, ਉੱਥੇ ਤੂੜੀ ਵੀ ਰੱਖਤੀ, ਤਾਂ ਜਿਹੜਾ ਆਂਡਾ ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਸੋ ਆਪਾਂ ਨੂੰ ਮਾਰਕੀਟ 'ਚ ਉਹਦਾ ਰੇਟ ਵੀ ਆਂਡੇ ਦਾ ਜਿਹੜਾ ਵਧੀਆ ਮਿਲ ਜੂਗਾ। ਜੇਕਰ ਆਂਡਾ ਖਰਾਬ ਹੋਊਗਾ, ਉਹਦੇ ਉੱਪਰ ਕੁਝ ਲੱਗਿਆ ਹੋਊ, ਤਾਂ ਆਪਾਂ ਨੂੰ ਪ੍ਰੋਪਰ ਜਿਹੜਾ ਰੇਟ ਨਹੀਂ ਮਿਲਣਾ। ਰੇਟ ਤਾਂ ਨਹੀਂ ਮਿਲਦਾ ਦੋਸਤੋ, ਕਿਉਂਕਿ ਜਿਹੜਾ ਸਾਫ਼ ਸੁਥਰਾ ਅੰਡਾ ਹੁੰਦਾ ਉਹ ਕਾਫੀ ਜ਼ਿਆਦਾ ਸਮਾਂ ਕੱਟ ਜਾਂਦਾ, ਜਿਹੜਾ ਲਿਬੜਿਆ ਹੋਇਆ ਅੰਡਾ ਉਹ ਛੇਤੀ ਖਰਾਬ ਹੋ ਜਾਂਦਾ। ਸੋ ਇੱਕ ਤਾਂ ਅੰਡੇ ਦੀ ਪ੍ਰੋਡਕਸ਼ਨ ਵਧੂ, ਦੂਸਰਾ ਜਿਹੜਾ ਅੰਡਾ ਉਹ ਸਾਫ਼ ਸੁਥਰਾ ਮਿਲੂਗਾ। ਸੋ ਇਸ ਲਈ ਜਿਹੜੇ ਕਰੇਟ ਲਾਉਣੇ ਬਹੁਤ ਜ਼ਰੂਰੀ ਨੇ। ਉਮੀਦ ਕਰਦੇ ਹਾਂ ਤੁਸੀਂ ਸਾਰੀ ਗੱਲਬਾਤ ਪ੍ਰੋਪਰ ਸਮਝ ਗਏ ਹੋਵੋਗੇ। ਆਪਾਂ ਪ੍ਰੋਪਰ ਜਿਹੜਾ ਸਿੰਪਲ ਭਾਸ਼ਾ 'ਚ ਸਮਝਾਉਣੇ ਆ ਦੋਸਤੋ, ਕੋਈ ਜ਼ਿਆਦਾ ਐਡੀਟਿੰਗ ਨਹੀਂ ਕਰਦੇ, ਕੋਈ ਕੁਝ ਹੋਰ ਨਹੀਂ। ਆਪਣਾ ਮਕਸਦ ਇਹ ਹੁੰਦਾ ਕਿ ਸਾਰੇ ਭਰਾਵਾਂ, ਜਿਹੜੇ ਭੈਣਾਂ, ਜਿਹੜਾ ਵੀ ਕੋਈ ਵੀ ਕੰਮ ਕਰਦਾ ਪੋਲਟਰੀ ਫਾਰਮਿੰਗ ਦਾ, ਉਹਨਾਂ ਨੂੰ ਸਿੰਪਲ ਭਾਸ਼ਾ 'ਚ ਜਿਹੜੀ ਗੱਲਬਾਤ ਆਪਣੀ ਸਮਝ ਆ ਜੇ। ਸੋ ਬਹੁਤ ਸਾਰਾ ਤੁਸੀਂ ਚੈਨਲ ਨੂੰ ਪਿਆਰ ਵੀ ਦੇ ਰਹੇ ਹੋ, ਤੁਸੀਂ ਮੈਸੇਜ ਵੀ ਬਹੁਤ ਸਾਰੇ ਕਰਦੇ ਹੋ, ਕਾਲਾਂ ਵੀ ਬਹੁਤ ਸਾਰੀਆਂ ਕਰਦੇ ਹੋਗੇ। ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਜਿਓ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੂਸਰਾ, ਜ਼ਿਆਦਾ ਤੋਂ ਜ਼ਿਆਦਾ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ ਆਪਣੇ ਯਾਰਾਂ ਮਿੱਤਰਾਂ 'ਚ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ। ਸੋ ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਬਣਾਉਂਦੇ ਰਹਾਂਗੇ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।